ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਛੁੱਟੀ ਸੀਗੀ ਸਾਰਿਆਂ ਨੂੰ ਹੀ, ਤੇ ਬੱਚੇ ਵੀ ਘਰੇ ਨੇ, ਨਵਾ ਤੇ ਮੈਂ ਵੀ ਸਿਰ ਨਹਾ ਲਈ, ਤੇ ਮੈਂ ਸਿਰ ਨਹਾ ਕੇ ਗਿੱਲੇ ਵਾਲ ਆ ਹਜੇ ਆਈ ਸੱਟ ਲਏ। ਤੇ ਇਹਨਾਂ ਨੇ ਬੱਚਿਆਂ ਨੇ ਜਾਣਾ ਟਿਊਸ਼ਨ, ਇਹਨਾਂ ਦੀ ਟਿਊਸ਼ਨ ਆ ਦਸ ਤੋਂ ਗਿਆਰਾਂ। ਤੇ ਅੱਜ ਬਣਾਉਣੇ ਆਲੂ ਦੇ ਪਰੌਂਠੇ, ਆਲੂ ਦੇ ਪਰੌਂਠੇ ਖਾ ਕੇ ਜਾਣਗੇ। ਮਹਾਵੀਰ ਕਹਿੰਦਾ ਮੈਂ ਤਾਂ ਸਿੰਪਲ ਹੀ ਖਾਣੇ ਆ, ਗੁਰਮੇਹਰ ਖਾਊਗਾ, ਅਸੀਂ ਖਾਵਾਂਗੇ। ਤੇ ਮੈਂ ਇਹਦੇ ਵਿੱਚ ਪਾਇਆ ਲਸਣ ਪਾ ਲਿਆ, ਆਲੂ ਉਬਾਲ ਲਏ, ਲਸਣ ਪਾ ਲਿਆ ਕੁੱਟ ਕੇ, ਪਿਆਜ਼ ਪਾ ਲਏ, ਹਰੀਆਂ ਮਿਰਚਾਂ, ਤੇ ਹੁਣ ਮਿਕਸ ਕਰਕੇ ਆਟਾ ਆਪਣਾ ਗੁੰਨਿਆ ਪਿਆ, ਫਟਾਫਟ ਨਾਲ ਦੀ ਨਾਲ ਸਾਰਿਆਂ ਨੂੰ ਫੜਾ ਦੇਣੇ ਆ। ਤੇ ਮੰਮੀ ਸੁਣਦੇ ਆ ਕੀਰਤਨ, ਪਹਿਲਾਂ ਕਥਾ ਸੁਣ ਕੇ ਹਟੇ, ਇਹਨਾਂ ਨੂੰ ਕੀਰਤਨ ਸੁਣਦੇ ਨੇ। ਤੇ ਸਰਦਾਰ ਸਾਹਿਬ ਜੀ ਬਾਹਰ ਅੱਜ ਰੱਸੀ ਟੱਪਦੇ ਆ, ਦਿਖਾ ਕੇ ਸਾਰਿਆਂ ਨੂੰ।
ਆਪਦਾ ਭਾਰ ਘਟਾਉਣ ਲੱਗੇ ਹੋਏ ਨੇਗੇ।
ਹਾਂਜੀ, ਸਵੇਰੇ ਰੋਟੀ ਰੋਟੀ ਖਾ ਲਈ ਅਸੀਂ, ਕੰਮ ਧੰਦੇ ਸਾਰੇ ਕਰ ਲਏ ਸੀਗੇ, ਹੁਣ ਅਸੀਂ ਤਿਆਰ ਹੋ ਗਏ। ਸਵੇਰੇ ਪਰੌਂਠੇ ਆਲੂ ਨੇ ਬਣਾਉਣ ਤੱਕ ਦੀ ਵੀਡੀਓ ਤਾਂ ਬਣ ਗਈ ਸੀ, ਪਰ ਖਾਂਦਿਆਂ ਦੀ ਬਣੀ ਨਹੀਂ, ਕਿਉਂਕਿ ਬੱਚੇ ਲੇਟ ਹੋ ਰਹੇ ਸੀਗੇ ਟਿਊਸ਼ਨ ਵਾਸਤੇ, ਤੇ ਇਹਨਾਂ ਫਟਾਫਟ ਰੋਟੀ ਪਕਾ ਕੇ ਦਿੱਤੀ, ਫਿਰ ਅਸੀਂ ਆਪ ਖਾਧੀ ਨੱਤ ਦੇ ਉੱਤੇ। ਤੇ ਹੁਣ ਅਸੀਂ ਚੱਲੇ ਆ ਕਿਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਆ ਉਹ ਹਜੇ ਸਾਨੂੰ ਵੀ ਪਤਾ ਨਹੀਂ ਹੈਗਾ, ਉਹਨਾਂ ਨੂੰ ਦੱਸਿਆ ਨਹੀਂ ਹੈਗਾ ਇਹਨਾਂ ਨੇ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਆ। ਸਾਨੂੰ ਰਾਹ 'ਚ ਜਾ ਕੇ ਪਤਾ ਲੱਗੂ ਕਿੱਥੇ ਜਾ ਰਹੇ ਆ, ਹਜੇ ਤੁਹਾਨੂੰ ਪਤਾ ਨਹੀਂ ਹੈਗਾ।
ਤੇ ਤੌਲੀਏ ਲੈ ਲੈ।
ਤੌਲੀਆ ਲੈ ਲੈ ਇੱਕ, ਤੇ ਉਹ ਉਹ ਕਿਤਾਬ ਲੈ ਲੈਂਦੇ ਬੁੱਕ।
ਠੀਕ ਆ। ਹਾਂ,
ਚਲੋ ਜੀ, ਜਾ ਰਹੇ ਆ, ਸਾਰੇ ਤਿਆਰ ਹੋ ਗਏ, ਬਸ ਹੁਣ ਟਾਈਮ ਹੋ ਗਿਆ ਦੁਪਹਿਰ ਦਾ। ਲੱਪੇ ਸੀ ਘਰੋਂ ਤੁਰ ਪਏ, ਟਾਈਮ ਹੋ ਗਿਆ ਸਾਢੇ ਬਾਰਾਂ ਦਾ ਦੁਪਹਿਰ ਦਾ। ਤੇ ਅੱਜ ਬੱਚੇ ਵੀ ਠੀਕ ਨੇ, ਬੁਖਾਰ ਨਹੀਂ ਚੜਿਆ ਹੈਗਾ ਅੱਜ। ਰਾਤ ਪਰ ਬਹੁਤ ਬੁਖਾਰ ਸੀ ਗੁਰਮੇਹਰ ਨੂੰ, ਇੱਕ ਸੌ ਤਿੰਨ ਬੁਖਾਰ ਸੀਗਾ ਰਾਤ। ਪੱਟੀਆਂ ਰੱਖ ਰੱਖ ਕੇ ਮੈਂ ਲਾਇਆ, ਤੇ ਮੈਂ ਕਹਿੰਦੀ ਹਾਂ ਡੇਢ ਦੋ ਡੇਢ ਦੋ ਪੌਣੇ ਦੋ ਘੰਟੇ ਪੱਟੀਆਂ ਰੱਖੀਆਂ ਤਾਂ ਆ ਕੇ ਇਹਦਾ ਬੁਖਾਰ ਨੜਿਨਵੇਂ ਤੇ ਆਇਆ। ਤੇ ਹੁਣ ਚੱਲੇ ਆ ਅਸੀਂ, ਧੁੱਪ ਬਹੁਤ ਆ ਪਰ ਹਨਾ, ਧੁੱਪ ਕਿੰਨੀ ਤੇਜ਼ ਆ,
ਬਹੁਤ ਜ਼ਿਆਦਾ।
ਪਰ ਜਦ ਨੂੰ ਪਹੁੰਚਾਂਗੇ ਜਦ ਨੂੰ ਦੁਪਹਿਰਾ ਹੀ ਹੋਊਗਾ ਹਜੇ। ਚਲੋ ਕੋਈ ਕੋਈ ਗੁਰਦੁਆਰਾ ਸਾਹਿਬ ਤੇ ਅਸੀਂ ਲੱਗੇ ਹੁੰਦੇ ਨੇ।
ਹਾਂਜੀ, ਚੱਲ ਪਏ ਸੀਗੇ, ਜਿਵੇਂ ਬਲਜਿੰਦਰ ਨੇ ਪਹਿਲਾਂ ਦੱਸਿਆ ਸੀਗਾ, ਤੇ ਮੈਂ ਮੂਲ ਮੰਤਰ ਸਾਹਿਬ ਕਰ ਰਿਹਾ ਸੀਗਾ ਪਾਠ ਉਦੋਂ, ਕਿਉਂਕਿ ਮੇਰੀ ਆਦਤ ਬਣੀ ਹੋਈ ਹੈ, ਮੈਂ ਸ਼ੁਰੂ ਸ਼ੁਰੂ ਚ ਮੂਲ ਮੰਤਰ ਸਾਹਿਬ ਕਰਦਾ ਜਾਣਾ ਕਾਫੀ ਦੇਰ ਤੱਕ, ਤੇ ਯਾਤਰਾ ਸਫਲ ਹੋਵੇ। ਤੇ ਬਾਕੀ ਬੱਚੇ ਅੱਜ ਤਿਆਰ ਨੇ ਪੂਰੇ, ਬੱਚੇ ਠੀਕ ਹੋ ਗਏ ਬੱਚੇ। ਕੱਲ੍ਹ ਜ਼ਰੂਰ ਗੁਰਮੇਹਰ ਨੂੰ ਥੋੜਾ ਬੁਖਾਰ ਹੋ ਗਿਆ ਸੀ ਰਾਤ ਨੂੰ, ਪਰ ਉਹ ਠੀਕ ਨੇ ਗਏ।
ਠੀਕ ਹੋ ਅੱਜ?
ਬਾਕੀ ਡਾਕਟਰ ਕਹਿੰਦੇ ਸੀ ਵਾਇਰਲ ਹੀ ਹੈ ਇਹ, ਤੇ ਕੋਰਸ ਕਰਨਾ ਪੈਣਾ ਪੂਰਾ ਤੁਹਾਨੂੰ, ਤੇ ਐਂਟੀਬਾਇਓਟਿਕ ਵਗੈਰਾ ਉਹਨਾਂ ਨੇ ਘੱਟ ਲਿਖੀ ਸੀ, ਕਹਿੰਦੇ ਵੀ ਅਸੀਂ ਬੱਚਿਆਂ ਨੂੰ ਅਵੋਇਡ ਕਰਦੇ ਹਾਂ ਐਂਟੀਬਾਇਓਟਿਕ ਦੇਣੀ ਜ਼ਿਆਦਾ, ਕਿਉਂਕਿ ਜਿੰਨੀ ਦੇਰ ਕਹਿੰਦੇ ਵੀ ਢਿੱਡ ਵਗੈਰਾ ਦੀ ਕੋਈ ਜਾਂ ਦੂਜੀ ਕੋਈ ਇਨਫੈਕਸ਼ਨ ਵਗੈਰਾ ਨਾ ਹੋਵੇ ਕਿਸੇ ਵੀ ਤਰ੍ਹਾਂ ਦੀ, ਉਨੀ ਦੇਰ ਫਿਰ ਅਸੀਂ ਦਿੰਦੇ ਨਹੀਂ ਹੈਗੇ ਐਂਟੀਬਾਇਓਟਿਕ, ਕਿਉਂਕਿ ਬੁਖਾਰ ਹੁੰਦਾ ਕਹਿੰਦੇ ਉਹ ਠੀਕ ਹੋ ਜਾਂਦਾ ਦੋ ਚਾਰ ਦਿਨਾਂ 'ਚ ਆਪਣੇ ਆਪ।
ਟੈਬਲੇਟ ਲੈ ਕੇ ਇਕੱਲੀ ਬੁਖਾਰ ਦੀ।
ਸੋਹਣੇ ਕਮੈਂਟ ਆਉਂਦੇ ਨੇ, ਇਹਨਾਂ ਨੇ ਥੋੜੇ ਥੋੜੇ ਕਮੈਂਟ ਕਰਦੇ ਨੇ ਤੇ ਬਹੁਤ ਬਹੁਤ ਧੰਨਵਾਦ। ਸਾਨੂੰ ਗਗਨ ਦੀਦੀ ਤੇ ਅਮਨਦੀਪ ਕੌਰ ਦੀਦੀ ਨੇ, ਉਹਨਾਂ ਦੇ ਬੇਟੇ ਦਾ ਨਾਮ ਹੈਗਾ ਰਣਵੀਰ ਸਿੰਘ ਹੈ ਨਾ, ਨਾਮ ਬਹੁਤ ਪਿਆਰਾ ਉਹਨਾਂ ਦੇ ਬੇਟੇ ਦਾ ਰਣਵੀਰ ਸਿੰਘ।
ਰਣਵੀਰ ਰਣਵੀਰ ਹਾਂ, ਬਹੁਤ ਪਿਆਰਾ ਨਾਮ ਆ ਜੀ, ਉਹਨਾਂ ਨੇ ਕਮੈਂਟ ਕੀਤਾ ਸੀ ਕੱਲ।
ਸਾਨੂੰ ਉਹ ਵੀ ਕਮੈਂਟ ਕਰਦੇ ਨੇ ਤੇ ਉਹਨਾਂ ਦਾ ਵੀ ਬਹੁਤ ਬਹੁਤ thank you. ਹੋਰ ਵੀ ਸਾਨੂੰ
ਬਾਕੀ ਹਰਵਿੰਦਰ ਮੈਮ ਨੇ ਮੇਰੇ ਆਫਿਸ ਚੋਂ ਗੁੱਸੇ ਹੋਏ ਸੀ, ਕਹਿੰਦੇ ਮੇਰਾ ਨਾਂ ਲਿਆ। ਮੈਂ ਕਿਹੜੀ, ਮੈਂ ਵੈਸੇ ਹੀ ਕਹਤਾ, ਮੈਂ ਕਿਹਾ ਮੈਡਮ ਲਿਆ ਸੀ, ਤੁਸੀਂ ਵੀਡੀਓ ਨਹੀਂ ਦੇਖੀ ਹੋਣੀ ਪੂਰੀ। ਕਹਿੰਦੇ ਕਿਹੜੀ ਦੀ ਲਿਆ, ਮੈਨੂੰ ਦੱਸੀ। ਮੈਂ ਕਿਹਾ ਹੁਣ ਮੈਨੂੰ ਵੀ ਯਾਦ ਨਹੀਂ ਹੈਗਾ, ਤੇ ਅੱਜ ਸਪੈਸ਼ਲੀ ਉਹਨਾਂ ਦਾ ਨਾਮ ਲੈ ਰਹੇ ਹਾਂ ਅਸੀਂ।
ਬਲਵਿੰਦਰ ਮੈਮ ਆ, ਉਹ ਵੀ ਬਹੁਤ ਬਹੁਤ ਸੋਹਣੇ ਕਮੈਂਟ ਕਰਦੇ ਨੇ ਤੇ ਮਤਲਬ ਕਿ ਬਹੁਤ ਹੀ ਸੋਹਣੇ ਦਿਲੋਂ, ਜਿਹੜੇ ਜਿੰਨੇ ਸਾਨੂੰ ਕਮੈਂਟ ਆਉਂਦੇ ਨੇ ਦਿਲੋਂ ਆਉਂਦੇ ਨੇ, ਕਿਉਂਕਿ ਕਮੈਂਟ ਲਿਖਣ ਵਾਸਤੇ ਵੀ ਨਾ ਜਿਹੜਾ ਪਿਆਰ ਕਰਦਾ ਉਹੀ ਕਮੈਂਟ ਕਰਦਾ।
ਹਾਂ
ਤੇ ਬਾਕੀ ਜਿਹੜਾ ਕਮੈਂਟ ਲਿਖਣ ਨੂੰ ਵੀ ਟਾਈਮ ਲੱਗਦਾ, ਕਿਉਂਕਿ ਪਹਿਲਾਂ ਤਾਂ ਆਪਾਂ ਸੋਚਦੇ ਵੀ ਕੀ ਲਿਖਣਾ ਹਨਾ, ਫਿਰ ਆਪਾਂ ਮਤਲਬ ਟਾਈਪ ਕਰਦੇ ਆ, ਤੇ ਜਿਹੜਾ ਪਿਆਰ ਕਰਦਾ ਆਪਾਂ ਨੂੰ ਦਿਲੋਂ ਉਹੀ ਕਮੈਂਟ ਕਰਦਾ ਵਾ।
ਹਾਂਜੀ ਹਾਂਜੀ।
ਸਾਡੇ ਉਹ ਬਹੁਤ ਜ਼ਿਆਦਾ ਹੀ ਪਿਆਰੇ ਆ ਸਾਡੇ ਵਾਸਤੇ, ਜਿਵੇਂ ਗਗਨ ਦੀਦੀ, ਅਮਨਦੀਪ ਕੌਰ ਦੀਦੀ, ਅਮਰਜੀਤ ਕੌਰ ਸੇਖੋਂ ਤੇ ਰੁਪਿੰਦਰ ਕੌਰ, ਰੁਪਿੰਦਰ ਉੱਪਲ ਦੀਦੀ ਤੇ ਬਲਵਿੰਦਰ ਮੈਮ, ਸੌਰਵ ਸ਼ਰਮਾ, ਅਲਕਾ ਸ਼ਰਮਾ, ਤੇ ਸਾਰੇ ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਨੇ।
ਤੇ ਉੱਪਰ ਨੇ ਇੱਕ ਕੀ ਨਾਮ ਆ, ਕੀ ਉੱਪਰ ਨਾਮ ਉਹਨਾਂ ਦਾ? ਹਾਂ,
ਤੇ ਹਰਦੀਪ ਸਿੰਘ ਭਾਜੀ, ਉਹ ਵੀ ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਨੇ।
ਹਰਦੀਪ ਸਿੰਘ ਹੋ ਗਿਆ ਨਾ, ਹਰਦੀਪ ਦੋ ਨੇਗੇ।
ਤੇ ਸਾਡੇ ਇਹਨਾਂ ਨੂੰ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਾਨੂੰ ਦੱਸਿਆ ਵੀ ਕਰੋ ਵੀ ਕਿੱਥੇ ਕਮੀ ਆ, ਕਰਾਂਗੇ। ਤੇ ਬਾਕੀ ਕਹਿੰਦੇ ਹੁੰਦੇ ਨੇ, ਇੱਕ ਸਾਨੂੰ ਕੱਲ ਵੀਡੀਓ ਪਾਈ ਸੀਗੀ, ਮਤਲਬ ਕਿ ਵੀ ਟੀਵੀ ਨੂੰ ਜਿਹੜਾ ਅਸੀਂ ਫਿੱਟ ਕੀਤਾ, ਮੈਂ ਕਿਹਾ ਸੀ ਸਪੈਸ਼ਲੀ ਸਾਰਿਆਂ ਨੂੰ ਵੀ ਉਹ ਕਿਹੜੀ ਵੀ ਬਈ ਸਾਹਮਣੇ ਵਾਲੀ ਕੰਧ ਤੇ ਫਿੱਟ ਕਰਨਾ, ਵੀ ਮੇਰੇ ਹੱਕ 'ਚ ਕਮੈਂਟ ਕਰਿਓ। ਮੇਰੇ ਹੱਕ 'ਚ ਕਮੈਂਟ ਆਏ ਨੇ। ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਮੇਰੇ ਹੱਕ 'ਚ ਕਮੈਂਟ ਆਇਆ ਵਾ ਉਹਨਾਂ ਦਾ bassi family ਵਾਲੀ ਦੀਦੀ, ਜਿਹੜੀ ਸੋਨੂ ਦੀਦੀ ਆ, ਉਹਨਾਂ ਦਾ ਬਹੁਤ ਬਹੁਤ thank you.
ਮੇਰੇ ਹੱਕ 'ਚ ਵੀ ਆਇਆ ਕਮੈਂਟ,
ਇਹ ਗਗਨ ਦੀਦੀ, ਇਹਨਾਂ ਨੇ ਵੀ ਮੇਰੇ ਹੱਕ 'ਚ ਕੀਤਾ। ਇਹ ਤੁਹਾਡੇ ਹੱਕ 'ਚ ਕੀਤਾ ਸੀ?
ਮੇਰੇ ਹੱਕ 'ਚ ਕੀਤਾ ਉਹਨਾਂ ਨੇ, ਕਹਿੰਦੇ ਇੱਥੇ ਲਾਓ, ਕਹਿੰਦੇ ਦੂਜੇ ਪਾਸੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਸਹੀ ਗੱਲ ਆ ਭੈਣ ਜੀ, ਬਹੁਤ ਮਿਹਨਤ ਆ ਉੱਧਰ, ਨਾ ਤਾਂ ਉੱਥੇ ਮਤਲਬ ਹਾਂਜੀ ਮਤਲਬ ਉਹ ਜਿਹੜੀ ਕੰਧ ਤੇ ਲਾਉਣ ਨੂੰ ਕਹਿ ਰਹੇ ਸੀਗੇ ਕਿ ਇੱਥੇ ਲਾ ਦਿਓ, ਉੱਥੇ ਨਾ ਤਾਂ ਉੱਥੇ ਕੋਈ ਪਲੱਗ ਆ, ਚਲੋ ਪਾਵਰ ਪਲੱਗ ਦੀ ਤਾਂ ਗੱਲ ਹੀ ਛੱਡੋ, ਫਿਰ ਉੱਥੇ ਤਾਰ ਲੈ ਕੇ ਆਉਣੀ ਪੈਣੀ ਆ।
ਚਲੋ ਕੋਈ ਗੱਲ ਨੀ।
ਜੇਕਰ ਆਪਾਂ ਡਿਸ਼ ਨਾਲ ਉਹਨੂੰ ਅਟੈਚ ਕਰਦੇ ਆ, ਫਿਰ ਉਹ ਤਾਰ ਕਿਵੇਂ ਘੁੰਮ ਕੇ ਆਊਗੀ, ਫਿਰ ਪਹਿਲਾਂ ਪਾਵਰ ਦਾ ਇੰਤਜ਼ਾਮ ਕਰਨਾ ਪੈਣਾ। ਇਹ ਇਸ ਕੰਧ ਤੇ ਨਾਲ ਹੀ ਪਾਵਰ ਹੈਗੀ ਆ।
ਗਗਨ ਦੀ ਜਦੋਂ ਕਮੈਂਟ ਆਇਆ ਨਾ, ਇਹ ਕਮੈਂਟ ਦੇਖ ਕੇ ਦੀਦੀ ਦਾ ਨਾ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਇਹਨਾਂ ਨੇ ਦੀਦੀ ਦਾ ਕਮੈਂਟ ਮੇਰੇ ਹੱਕ 'ਚ ਆਇਆ।
ਮੇਰੇ ਹੱਕ 'ਚ ਆਇਆ,
ਚਲੋ ਵਧੀਆ ਗੱਲ ਆ ਨਾ, ਉਹਨਾਂ ਨੂੰ ਵਧੀਆ ਲੱਗਿਆ ਹੋਣਾ ਵੀ ਇੱਥੇ ਵਧੀਆ ਲੱਗਦਾ ਵਾ। ਤੇ thank you ਜੀ ਤੁਹਾਡਾ ਵੀ।
ਹਰੇਕ ਨੂੰ ਹੀ ਵਧੀਆ ਲੱਗਦਾ ਜੇ ਹੱਕ 'ਚ ਆਵੇ, ਜੇ ਸਾਰੇ ਜਿਹਦੇ ਹੱਕ 'ਚ ਆਉਂਦੇ ਨੇ ਉਹਨੂੰ ਵਧੀਆ ਲੱਗੂ।
ਨਹੀਂ, ਸੋਨੂ ਦੀਦੀ bassi family ਵਾਲੇ ਮੇਰੇ ਹੱਕ 'ਚ ਆਏ ਨੇ, ਉਹਨਾਂ ਦਾ ਸਪੈਸ਼ਲੀ thank you. Gagan ਦੀ ਦਾ ਵੀ thank you. ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਨਹੀਂ ਕੀਤਾ, ਸਾਡੀ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਹੁਣ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ ਸਾਨੂੰ ਬਹੁਤ ਲੋੜ ਆ। ਤੁਹਾਡੇ ਸਾਥ ਤੇ ਪਿਆਰ ਤੋਂ ਬਿਨਾਂ ਜਿਹੜਾ ਸਾਡਾ ਚੈਨਲ ਵਾ ਉਹ ਅੱਗੇ ਨਹੀਂ ਵਧ ਵਧ ਸਕਣਾ। ਤੇ ਸਾਡੇ ਕਮੀਆਂ ਵੀ ਕੱਢਿਆ ਕਰੋ, ਸਾਨੂੰ ਪਿਆਰ ਵੀ, ਪਿਆਰੇ ਪਿਆਰੇ ਕਮੈਂਟ ਵੀ ਕਰਿਆ ਕਰੋ।
ਹਾਂ ਸਹੀ ਗੱਲ ਆ, ਉਹ ਵੀ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀ ਵੀਡੀਓ ਪਾਈ, ਉਹ ਵੀ ਦੱਸਿਆ ਕਰੋ ਹਨਾ।
ਪਰ ਨੈਗੇਟਿਵ ਜਿਹੜੇ ਜਿਹੜੇ ਨੈਗੇਟਿਵ ਕਮੈਂਟ ਹੁੰਦੇ ਸਾਨੂੰ ਉਹ ਨਾ ਕਰਿਓ, ਕਿਉਂਕਿ ਨੈਗੇਟਿਵ ਕਮੈਂਟ ਕਈ ਬਹੁਤ ਗਲਤ ਕਰਦੇ ਨੇ ਨਾ, ਜਿਹੜੇ ਕਿ ਆਪਾਂ ਪੜ੍ਹ ਕੇ ਵੀ ਆਪਾਂ ਨੂੰ ਹੋ ਜਾਂਦਾ ਵੀ ਹਨਾ ਵੀ ਸਹੀ ਨਹੀਂ ਹੈਗਾ ਇਹ ਚੀਜ਼। ਤੇ ਵੈਸੇ ਨੈਗੇਟਿਵ ਨਹੀਂ, ਉਹ ਕਮੀ ਨਹੀਂ ਹੁੰਦੀ, ਉਹ ਕਮੀ ਨਹੀਂ ਹੁੰਦੀ, ਉਹ ਮਤਲਬ ਜਾਣ ਕੇ,
ਹਾਂ ਕਮੀ ਹੁੰਦੀ ਹੈਗੀ ਹਨਾ, ਉਹ ਅਲੱਗ ਗੱਲ ਹੁੰਦੀ ਆ। ਨਹੀਂ ਨਹੀਂ, ਕਮੀ ਦੱਸਣੀ ਬੰਦੇ ਨੂੰ ਅਲੱਗ ਗੱਲ ਹੁੰਦੀ ਆ ਨਾ।
ਹਾਂ ਉਹ ਕਈ ਜਾਣ ਕੇ ਨਾ ਨੈਗੇਟਿਵ ਕਮੈਂਟ ਕਰ ਦਿੰਦੇ ਨੇ ਵੈਸੇ ਹੀ, ਪਰ ਉਹ ਨਹੀਂ ਕਰਨੇ ਚਾਹੀਦੇ ਕਿ ਅਸੀਂ ਕਿਸੇ ਨੂੰ ਕਦੇ ਕਿਸੇ ਵੀਡੀਓ ਤੇ ਨੈਗੇਟਿਵ ਕਮੈਂਟ ਨਹੀਂ ਕਰਦੇ ਹੈਗੇ, ਅਸੀਂ ਬਹੁਤ ਵੀਡੀਓ ਦੇਖਦੇ ਆ, ਪਰ ਜੇ ਨਹੀਂ ਕਰਨਾ ਤਾਂ ਨਾ ਕਰੋ ਹਨਾ, ਨੈਗੇਟਿਵ ਤਾਂ ਨਾ ਕਰੋ। ਕਈ ਐਨੇ ਘਟੀਆ ਹੁੰਦੇ ਨੇ ਨਾ, ਤੇ ਉਹ ਨਹੀਂ ਕਰਨੇ ਚਾਹੀਦੇ। ਸਾਨੂੰ ਤਾਂ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਆ ਹਾਲੇ ਤੱਕ ਸਾਰਿਆਂ ਦੇ ਹੀ, ਉਹਨਾਂ ਦਾ ਬਹੁਤ ਬਹੁਤ thank you. ਹਾਂਜੀ, ਇੱਕ ਨਾ ਦੋ ਨਾਂ ਰਹਿ ਗਏ ਸੀਗੇ ਹੋਰ, ਇੱਕ ਦੀਦੀ ਸਾਡੇ ਮਨਜੋ ਮਨਜੋਤ ਔਜਲਾ ਹਨਾ, ਤੇ ਪਤਾ ਨਹੀਂ ਦੀਦੀ ਆ ਪਤਾ ਨਹੀਂ ਵੀਰ ਜੀ, ਇਹ ਨਹੀਂ ਪਤਾ ਹੈਗਾ ਹੁਣ।
ਹਾਂਜੀ ਹਾਂਜੀ।
ਇਹ ਆਈਡੀ ਤੋਂ ਕਮੈਂਟ ਆਉਂਦੇ ਆ ਸਾਨੂੰ ਬਹੁਤ ਸੋਹਣੇ, thank you ਇਹਨਾਂ ਦਾ ਵੀ। ਇੱਕ
ਇੱਕ ਹਾਂਜੀ ਇੱਕ ਕੌਰ ਕੁਕਸ ਚੈਨਲ ਹੈਗਾ, ਉਹਦੇ ਵੀ ਸਾਨੂੰ ਕਮੈਂਟ ਕਰਦੇ ਹੈਗੇ ਤੇ ਵਧੀਆ ਕਮੈਂਟ ਕਰਦੇ, ਉਹਨਾਂ ਦਾ ਡੇਲੀ ਕਮੈਂਟ ਆਉਂਦਾ ਉਹਨਾਂ ਦਾ ਵੀ।
ਸਾਨੂੰ ਡੇਲੀ ਕਮੈਂਟ ਆਉਂਦੇ, ਉਹਨਾਂ ਦਾ ਵੀ ਉਹਨਾਂ ਦਾ ਵੀ ਬਹੁਤ ਬਹੁਤ thank you.
ਹਾਂ
ਫਾਟਕ ਲੱਗਿਆ ਹੋਇਆ।
ਹਾਂਜੀ, ਸੁਭਾਨਪੁਰ ਪਹੁੰਚ ਗਏ ਅਸੀਂ, ਫਾਟਕ ਬੰਦ ਆ ਇੱਥੇ। ਇੱਥੋਂ ਮੇਨ ਜਲੰਧਰ ਅੰਮ੍ਰਿਤਸਰ ਰੋਡ ਤੇ ਪਹੁੰਚ ਜਾਂਗੇ ਅਸੀਂ, ਤੇ ਅੱਧੇ ਕਿਲੋਮੀਟਰ ਦੇ ਰੋਡ ਆ ਇੱਥੋਂ ਅੱਗੇ ਸਾਹਮਣੇ ਦਿਖ ਰਹੀ ਆ, ਅੱਧਾ ਕਿਲੋਮੀਟਰ ਵੀ ਨਹੀਂ ਹੋਣਾ, ਪਰ ਫਾਟਕ ਬੰਦ ਆ ਕਿਉਂਕਿ ਇਹ ਰੋਡ ਚੱਲਦਾ ਬਹੁਤ ਆ ਨਾ ਰੇਲਵੇ ਵਾਲਾ, ਅੰਮ੍ਰਿਤਸਰ ਦਿੱਲੀ, ਅੰਮ੍ਰਿਤਸਰ ਜਲੰਧਰ, ਜਿੰਨੇ ਵੀ ਇਹ ਰੂਟ ਆ ਚੱਲਦੇ ਜ਼ਿਆਦਾ ਹੋਣ ਕਰਕੇ ਫਾਟਕ ਤਕਰੀਬਨ ਸਾਨੂੰ ਬੰਦ ਹੀ ਮਿਲਦਾ ਹਮੇਸ਼ਾ,
ਹਾਂ, ਹਮੇਸ਼ਾ ਬੰਦ ਮਿਲਦਾ ਸਾਨੂੰ ਇਹ।
ਹਮੇਸ਼ਾ ਬੰਦ ਮਿਲਦਾ। ਕਦੇ ਕਿਸਮਤ ਚੰਗੀ ਹੋਵੇ ਤਾਂ ਹੋ ਸਕਦਾ ਵੀ ਖੁੱਲ੍ਹਾ ਮਿਲ ਜੇ, ਤੇ ਨਹੀਂ ਇਹ ਫਾਟਕ ਆਪਾਂ ਨੂੰ ਬੰਦ ਹੀ ਮਿਲਦਾ ਹਮੇਸ਼ਾ, ਜਾਂ ਇਹਦਾ ਕਦੇ ਨਾ ਕਦੇ ਕੋਈ ਨਾ ਕੋਈ ਕੰਮ। ਹਾਂਜੀ, ਸੁਭਾਨਪੁਰ ਕ੍ਰਾਸ ਕਰਿਆ ਸੀ ਅਸੀਂ, ਹੁਣ ਅੰਮ੍ਰਿਤਸਰ ਮੇਨ ਵਾਲੀ ਰੋਡ ਤੇ ਜਾ ਰਹੇ ਹਾਂ ਅਸੀਂ, ਹਾਂ ਮੇਨ ਰੋਡ ਤੇ ਚੜ੍ਹ ਗਏ ਹੁਣ।
ਮੇਨ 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 ਰੋਡ ਚੜ ਗਏ। ਹਾਂ, ਰੋਡ ਬਹੁਤ ਸੋਹਣਾ ਵਾ, ਸੜਕਾਂ ਬਹੁਤ ਸੋਹਣੀਆਂ ਨੇ ਤੇ ਮਿੰਟ ਮਿੰਟ ਪਹੁੰਚ ਜਾਣਾ। ਕੁਛ ਕਹਿਣਾ ਚਾਹੂੰਗੀ?
ਹਾਂਜੀ ਹਾਂਜੀ, ਹੁਣ ਨੈਵੀਗੇਟਰ ਲਾਇਆ ਹੋਇਆ ਗੱਡੀ ਤੇ ਅਸੀਂ, ਕਿਉਂਕਿ ਸਾਨੂੰ ਰੂਟ ਪਤਾ ਨਹੀਂ ਜਿਹੜੇ ਗੁਰਦੁਆਰਾ ਸਾਹਿਬ ਮੈਂ ਲੈ ਕੇ ਜਾ ਰਿਹਾ ਇਹਨਾਂ ਨੂੰ, ਪਹਿਲੀ ਵਾਰ ਜਾ ਰਿਹਾ ਮੈਂ ਵੀ, ਤੇ ਇਹਨਾਂ ਨੂੰ ਹਾਲੇ ਤੱਕ ਦੱਸਿਆ ਨਹੀਂ ਹੈਗਾ, ਤੇ ਇਹਨਾਂ ਨੂੰ ਪਹੁੰਚ ਕੇ ਹੀ ਦੱਸਾਂਗੇ ਵੀ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਹਾਂਜੀ, ਬਿਆਸ ਦਰਿਆ ਆ ਗਿਆ,
ਵਿਆਹ ਤਾਂ ਕੱਟਾ ਲੰਘ ਗਿਆ ਜਲੰਧਰ ਤੇ।
ਪਾਣੀ ਬਹੁਤ ਹੈ ਜਾਨਾ।
ਬਿਆਸ ਆਇਆ ਇਹ।
ਐਡੀ ਦੂਰ ਆ ਗਿਆ ਪਿਆ।
ਹਾਂਜੀ, ਬਿਆਸ ਚ ਪਾਣੀ ਬਹੁਤ ਹੈਗਾ, ਸਤਲੁਜ ਤਾਂ ਖਤਮ ਹੋਇਆ ਪਿਆ, ਬਿਆਸ ਦਰਿਆ 'ਚ ਪਾਣੀ ਹੈਗਾ ਹਜੇ। ਹਾਂਜੀ, ਅਸੀਂ ਪਹੁੰਚ ਗਏ ਬਿਆਸ। ਦੇਖੋ ਬਿਆਸ ਸਫਾਈ ਕਿੰਨੀ ਹੈ ਇੱਥੇ। ਬਿਆਸ ਪਹੁੰਚ ਗਏ ਤੇ ਇਹਨਾਂ ਨੇ ਸਾਨੂੰ ਦੱਸਤਾ ਹੁਣ ਅਸੀਂ ਕਿੱਥੇ ਜਾ ਰਹੇ ਹਾਂ। ਅਸੀਂ ਜਾ ਰਹੇ ਹਾਂ, ਹਾਂਜੀ, ਅਸੀਂ ਜਾ ਰਹੇ ਹਾਂ ਇੱਥੋਂ ਘੁਮਾਣ। ਬਿਆਸ ਅਸੀਂ ਪਹੁੰਚ ਗਏ ਤੇ ਸਾਨੂੰ ਇਹਨਾਂ ਨੇ ਦੱਸਤਾ ਹੁਣ ਰਸਤੇ 'ਚ ਆ ਕੇ ਵੀ ਕਿੱਥੇ ਜਾ ਰਹੇ ਹਾਂ। ਤੇ ਘੁਮਾਣ ਪਿੰਡ ਆ ਇੱਥੇ ਨੇੜੇ, ਬਿਆਸ ਤੋਂ ਤੀਹ ਕਿਲੋਮੀਟਰ ਦੂਰ ਆ। ਇੱਥੇ ਹੈਗਾ ਭਗਤ ਨਾਮਦੇਵ ਜੀ ਦਾ ਗੁਰਦੁਆਰਾ, ਗੁਰਦੁਆਰਾ ਸਾਹਿਬ ਹੈ ਇੱਥੇ।
ਉਹਨਾਂ ਨੇ ਆਖਰੀ ਸਮਾਂ ਇੱਥੇ ਬਤੀਤ ਕੀਤਾ ਸੀਗਾ ਆਪਣਾ,
ਭਗਤ ਨਾਮਦੇਵ ਜੀ ਨੇ ਆਖਰੀ ਸਮਾਂ ਇੱਥੇ ਘੁਮਾਣ ਪਿੰਡ ਵਿੱਚ ਹੀ ਰਹੇ ਸੀਗੇ ਉਹ।
ਇੱਥੇ ਬਤੀਤ ਕੀਤਾ ਸੀ। ਹਾਂਜੀ,
ਤੇ ਅਸੀਂ ਵੀ ਜਾ ਕੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਵਾਵਾਂਗੇ। ਅਸੀਂ ਵੀ ਪਹਿਲੀ ਵਾਰੀ ਜਾ ਰਹੇ ਹਾਂ ਇੱਥੇ ਗੁਰਦੁਆਰਾ ਸਾਹਿਬ।
ਜਦੋਂ ਆਪਾਂ ਹਜ਼ੂਰ ਸਾਹਿਬ ਗਏ ਸੀ ਤਾਂ ਉਹਨਾਂ ਦੇ ਜਨਮ ਸਥਾਨ ਗਏ ਸੀ ਆਪਾਂ ਪਿੰਡ, ਹਨਾ।
ਹਾਂ, ਦੇਖੋ ਜੀ ਇੱਧਰ ਤਾਂਗਾ ਚੱਲਦਾ, ਤਾਂਗੇ 'ਚ ਸਵਾਰੀਆਂ ਨਹਾਉਂਦੇ ਆ ਪੁਰਾਣੇ ਜ਼ਮਾਨੇ ਦੇ।
ਪਿੱਛੇ ਪਿੱਛੇ ਵੀ ਖੜਾ ਸੀ ਇੱਕ ਤਾਂਗਾ। ਹਾਂਜੀ, ਪਹੁੰਚ ਗਏ ਜੀ ਅਸੀਂ ਭਗਤ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਗੇਟ ਤੋਂ ਐਂਟਰੀ ਕਰ ਰਹੇ ਹਾਂ ਅੰਦਰ। ਹਾਂਜੀ, ਪਹੁੰਚ ਗਏ ਜੀ ਅਸੀਂ ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ, ਨਾਮਦੇਵ ਨਗਰ ਘੁਮਾਣ।
ਨਹੀਂ, ਮੇਰਾ ਫੋਨ ਗੱਡੀ 'ਚ ਪਿਆ,
ਆ ਸਕੂਲ ਵੀ ਆ ਦੇਖੋ ਨਾਲ ਹੀ, ਬਾਬਾ ਨਾਮਦੇਵ ਜੀ ਦੇ ਨਾਂ ਤੇ ਸੀਨੀਅਰ ਸੈਕੰਡਰੀ ਸਕੂਲ ਆ।
ਮੈਂ ਚਾਬੀ ਦਿਓ।
ਹਾਂਜੀ, ਚਾਬੀ ਕਾਹਦੀ ਗੱਡੀ ਦੀ?
ਮੇਰਾ ਫੋਨ ਮੇਰਾ ਫੋਨ ਗੱਡੀ 'ਚ ਰਹਿ ਗਿਆ। ਮੈਨੂੰ ਪਤਾ ਨਹੀਂ ਲੱਗਿਆ,
ਉਹ ਤਾਂ ਮੈਂ ਤਾਂ ਅੰਦਰ ਰੱਖਿਆ, ਮੈਂ ਕਿਹਾ ਬਾਹਰ ਕਿਉਂ ਰੱਖ ਕੇ ਤੁਸੀਂ?
ਮੈਨੂੰ ਪਤਾ ਤੁਸੀਂ ਭੁੱਲ ਗਈ ਹੋਊਗੀ।
ਨਹੀਂ, ਮੈਨੂੰ ਤਾਂ ਐ ਸੀ ਕਿ ਤੁਹਾਡੀ ਆਦਤ ਨਾ ਕਈ ਵਾਰ ਗੱਡੀ 'ਚ ਰੱਖਦੇ ਨੇ, ਮੈਨੂੰ ਮੈਂ ਚੱਕ ਕੇ ਉਹਦੇ ਵਿੱਚ ਰੱਖਤਾ ਫਿਰ ਡੈਸ਼ਬੋਰਡ 'ਚ। ਥੋੜਾ ਘਰ ਬਣਿਆ ਹੋਇਆ, ਪਰ ਅਸੀਂ ਜੋੜੇ ਗੱਡੀ 'ਚ ਉਤਾਰ ਆਏ ਜੀ।
ਤੇ ਲੋਕਲ ਹੀ ਹੋ? ਮੈਨੂੰ
ਲੱਗਿਆ ਹੋਇਆ ਕਿਹੜਾ ਸਮਾਂ
ਹਾਂਜੀ, ਪਹੁੰਚ ਗਏ ਜੀ। ਪਹਿਲਾਂ ਅੰਦਰ ਮੱਥਾ ਟੇਕਦੇ ਹਾਂ ਅੰਦਰ ਚੱਲ ਕੇ, ਫਿਰ ਬਾਕੀ ਦਰਸ਼ਨ ਕਰਾਉਣੇ ਆ।
ਇੱਧਰ ਵਾ।
ਨਹੀਂ ਮੈਂ।
ਹਾਂਜੀ, ਬਾਅਦ ਚ ਕਰਾਉਣੇ ਦਰਸ਼ਨ, ਪਹਿਲਾਂ ਇੱਧਰ ਮੱਥਾ ਟੇਕ ਲਿਓ।
ਹਾਂਜੀ, ਇੱਥੇ ਗੁਰਦੁਆਰਾ ਸਾਹਿਬ ਛਪੜੀ ਵੀ ਆ। ਛਪੜੀ ਸੀਗੀ ਜਦੋਂ ਭਗਤ ਨਾਮਦੇਵ ਜੀ ਸੀਗੇ ਤੇ ਉੱਥੇ ਕੇਸ਼ੋ ਦਾ ਕੋਹੜ ਦਾ ਰੋਗ ਦੂਰ ਕੀਤਾ ਸੀ। ਅੱਜ ਵੀ ਉੱਥੇ ਮਤਲਬ ਜਿਹੜੇ ਚਮੜੀ ਦੇ ਰੋਗ ਹੁੰਦੇ ਦੂਰ ਹੁੰਦੇ ਆ, ਜੇ ਕੋਈ ਸ਼ਰਧਾ ਨਾਲ ਮੰਨੇ। ਜਿਵੇਂ ਇੱਥੇ ਅੱਜ ਕੱਲ੍ਹ ਉਹਨੂੰ ਸਰੋਵਰ ਸਰੋਵਰ ਬਣਾਤਾ ਨਾ ਛਪੜੀ ਨੂੰ, ਉਹਨਾਂ ਸਰੋਵਰ ਬਣਿਆ ਹੋਇਆ ਵਾ, ਇੱਥੇ ਚਮੜੀ ਦੇ ਸਾਰੇ ਰੋਗ ਦੂਰ ਹੁੰਦੇ ਆ। ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ, ਇਤਿਹਾਸ ਵੀ ਬਹੁਤ ਜ਼ਿਆਦਾ ਵਧੀਆ ਇੱਥੋਂ ਦਾ। ਭਗਤ ਨਾਮਦੇਵ ਜੀ ਇੱਥੇ ਅੰਤਿਮ ਸਮੇਂ ਰਹੇ ਨੇ। ਸਾਰਿਆਂ ਨੂੰ ਦਰਸ਼ਨ ਕਰਨ ਵਾਸਤੇ ਆਉਣਾ ਚਾਹੀਦਾ, ਗੁਰਦੁਆਰਾ ਬਹੁਤ ਵੱਡਾ।
ਭਗਤ ਨਾਰਾਇਣ ਦਾਸ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ ਇਹ, ਸਮਾਧੀ ਬਾਬਾ ਬੋਹੜ ਦਾਸ ਜੀ। ਆਹ ਅੰਤਿਮ ਸਮਾਧੀ ਸਥਾਨ ਆ ਜੀ, ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ। ਹਾਂਜੀ, ਲੰਗਰ ਹਾਲ ਚੱਲੇ ਸੀਗੇ ਜੀ ਹੁਣ ਪ੍ਰਸ਼ਾਦਾ ਛਕਣ, ਕਿਉਂਕਿ ਢਾਈ ਵੱਜ ਗਏ ਹਨਾ, ਭੁੱਖ ਵੀ ਲੱਗੇ ਸਾਨੂੰ, ਤੇ ਲੰਗਰ ਪਾਣੀ ਛਕਦੇ ਆ। ਲੰਗਰ ਹਾਲ ਚ ਆ ਗਏ ਜੀ, ਇੱਥੇ ਲੰਗਰ ਪ੍ਰਸ਼ਾਦਾ ਛਕਦੇ ਆ ਹੁਣ। ਨੇ ਬਜ਼ੁਰਗ ਨੇ ਮਾਤਾ ਜੀ ਬਰਤਨਾਂ ਦੀ ਸੇਵਾ ਕਰਦੇ ਆ ਦੇਖੋ।
ਕਹਿੰਦੇ ਜੇ ਰਹਿਣਾ ਹੋਵੇ ਕਿਸੇ ਨੇ ਇੱਥੇ ਗੁਰਦੁਆਰਾ ਸਾਹਿਬ ਆ ਕੇ, ਏਸੀ ਵਾਲੇ ਜਿਹੜੇ ਰੂਮ ਆ ਉਹ ਫ੍ਰੀ ਆ।
ਰਿਹਾਇਸ਼ ਵੀ ਹੈਗੀ ਇੱਥੇ ਹਨਾ?
ਫ੍ਰੀ ਨਾਲੇ ਏਸੀ ਵਾਲੇ, ਕੋਈ ਪੈਸਾ ਨਹੀਂ।
ਹਾਂ, ਫ੍ਰੀ ਹੈ, ਏਸੀ ਰੂਮ। ਹਾਂਜੀ, ਕਹਿੰਦੇ ਬਾਬਾ ਜੀ ਦੀ ਮਿਹਰ ਬਹੁਤ ਹੈ ਇੱਥੇ, ਕਿਰਪਾ ਹਨਾ।
ਹਾਂ, ਜੇ ਕਿਸੇ ਨੇ ਰਹਿਣਾ ਹੋਵੇ ਆ ਕੇ, ਕੋਈ ਦੂਰੋਂ ਆਉਂਦਾ ਵਾ।
ਹਾਂਜੀ,
ਏਸੀ ਕਮਰੇ ਫ੍ਰੀ।
ਆਪਾਂ ਤਾਂ ਚਲੋ ਟਾਈਮ ਨਾਲ ਆ ਗਏ ਹਨਾ, ਕਈ ਸੰਗਤਾਂ ਦੂਰੋਂ ਆਉਂਦੀਆਂ ਹੋਣਗੀਆਂ
ਹੂੰ ਉਹਨਾਂ ਵਾਸਤੇ।
ਤੇ ਲੇਟ ਹੋ ਜਾਂਦੀਆਂ ਹੋਣਗੀਆਂ, ਤਾਂ ਰਿਹਾਇਸ਼ ਇੱਥੇ ਫ੍ਰੀ ਹੈ ਜੀ, ਏਸੀ ਕਮਰੇ ਬਣੇ ਹੋਏ ਆ।
ਕਿੱਥੇ ਮੇਲੇ ਲੱਗੇ ਹੋਏ।
ਹਾਂਜੀ, ਬਹੁਤ ਵਧੀਆ ਦਰਸ਼ਨ ਹੋਏ ਜੀ। ਤੇ ਸਾਨੂੰ ਇੱਥੇ ਅੱਠ ਸਾਲ ਹੋ ਗਏ ਕਪੂਰਥਲੇ, ਜਦਕਿ ਜ਼ਿਆਦਾ ਦੂਰ ਨਹੀਂ ਹੈਗਾ, ਸਾਨੂੰ ਘੰਟੇ ਦਾ ਰਸਤਾ ਮਸਾਂ ਸੀਗਾ, ਸੱਠ ਕਿਲੋਮੀਟਰ ਹੀ ਪੈਂਦਾ ਕਪੂਰਥਲੇ ਰੇਲ ਕੋਚ ਫੈਕਟਰੀ ਤੋਂ।
ਜੇ ਜੇ ਕਿਸੇ ਨੇ ਮਤਲਬ ਇੱਥੇ ਭਗਤ ਨਾਮਦੇਵ ਦੇ ਦਰਸ਼ਨ ਕਰਨ ਆਉਣਾ ਤਾਂ ਤੁਸੀਂ ਲੋਹੜੀ ਮੌਕੇ ਆਇਓ। ਲੋਹੜੀ ਮੌਕੇ ਇੱਥੇ ਇਕੱਠ ਵੀ ਹੁੰਦਾ, ਉਦੋਂ ਇੱਥੇ ਲੱਗਦਾ ਮੇਲਾ ਵੀ ਲੱਗਦਾ, ਸੰਗਤ ਆਉਂਦੀ ਆ।
ਹਾਂ, ਉਦੋਂ ਸੰਗਤ ਆਉਂਦੀ ਹੈ, ਭਾਰੀ ਮੇਲਾ ਲੱਗਦਾ ਉਦੋਂ। ਹਾਂਜੀ ਹਾਂ, ਉਹ ਬਾਰਾਂ ਤਰੀਕ ਤੋਂ ਲੈ ਕੇ ਲਿਖਿਆ ਹੋਇਆ ਸੀ ਕੁਛ ਹਨਾ, ਬਾਰਾਂ ਤੋਂ ਲੈ ਕੇ ਅਠਾਰਾਂ ਤੱਕ, ਇੱਕ ਹਫ਼ਤਾ ਹਨਾ, ਇੱਕ ਹਫ਼ਤਾ।
ਤੇ ਲੋਹੜੀ ਵੇਲੇ ਅਠਾਰਾਂ ਬਾਰਾਂ ਤੋਂ ਅਠਾਰਾਂ ਜਨਵਰੀ ਤੱਕ। ਹੂੰ ਉਦੋਂ ਆ ਕੇ ਜ਼ਰੂਰ ਜਾਇਓ।
ਹਾਂਜੀ ਹਾਂਜੀ, ਜਦੋਂ ਵੀ ਕਦੇ ਵੈਸੇ ਵੀ ਚਲੋ ਜੇ ਕਈ ਵਾਰ ਸਮਾਂ ਨਹੀਂ ਹੁੰਦਾ ਹੈਗਾ ਹਨਾ, ਵੀ ਲੋਹੜੀ ਤੇ ਵਿਸ਼ੇਸ਼ ਤੌਰ ਤੇ ਨਹੀਂ ਆਇਆ ਜਾਂਦਾ ਕਿਸੇ ਤੋਂ, ਤੇ ਵੈਸੇ ਵੀ ਆ ਸਕਦਾ ਬੰਦਾ ਕਦੇ ਵੀ ਛੁੱਟੀ ਹੋਵੇ ਹਨਾ, ਛੁੱਟੀ ਵਾਲੇ ਦਿਨ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਪੰਜਾਬ 'ਚ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਹਨਾ।
ਹਾਂ, ਆ ਜਾ।
ਤੇ ਬਿਆਸ ਤੋਂ ਜ਼ਿਆਦਾ ਦੂਰ ਨਹੀਂ ਹੈਗਾ, ਬਿਆਸ ਤੋਂ ਮੈਂ ਕਹਿੰਦਾ ਤੀਹ ਕਿਲੋਮੀਟਰ ਹੀ ਸੀ ਬਿਆਸ।
ਹੂੰ ਨਾਲੇ ਸਾਰੇ ਗੁਰਦੁਆਰੇ ਨੇੜੇ ਨੇੜੇ ਆ ਇੱਥੇ, ਜਿਵੇਂ ਬਾਬਾ ਬਕਾਲਾ ਜੀ, ਅਹ ਬਟਾਲਾ,
ਹਾਂਜੀ ਹਾਂ, ਹੂੰ, ਕੰਧ ਸਾਹਿਬ ਗੁਰਦੁਆਰਾ ਕੰਧ ਸਾਹਿਬ ਆ ਉੱਥੇ ਬਟਾਲੇ, ਗੁਰੂ ਲਾਦੇ ਹੋਰੇ ਹਨਾ, ਤੇ ਬਾਬਾ ਬਕਾਲਾ ਜੀ ਉਹ ਵੀ ਨੇੜੇ ਹੀ ਆ ਇੱਥੇ।
ਬਟਾਲਾ, ਹਾਂ, ਸਾਰੇ ਨੇੜੇ ਨੇੜੇ ਹੀ ਆ ਗੁਰਦੁਆਰੇ, ਜਿਨ੍ਹਾਂ ਨੇ ਆਉਣਾ ਸਾਰੇ ਹੀ ਦਰਸ਼ਨ ਹੋ ਜਾਣਗੇ ਇਕੱਠੇ ਹੀ।
ਹਾਂਜੀ ਹਾਂਜੀ, ਤੇ ਆ ਦੇਖੋ ਹੁਣ ਵਾਪਸ ਚੱਲੇ ਜੀ ਅਸੀਂ, ਦਰਸ਼ਨ ਹੋ ਗਏ ਬਹੁਤ ਵਧੀਆ, ਬਹੁਤ ਵਧੀਆ ਇਮਾਰਤ ਬਣੀ ਹੋਈ ਗੁਰਦੁਆਰਾ ਸਾਹਿਬ ਦੀ। ਰਿਹਾਇਸ਼ ਇੱਥੇ ਫ੍ਰੀ ਹੈ, ਏਸੀ ਕਮਰੇ ਆ ਕਹਿੰਦੇ, ਉਹ ਲੱਗਦਾ ਪਿੱਛੇ ਹੀ ਹੈ ਹਨਾ, ਹੂੰ, ਬੈਕ ਸਾਈਡ ਤੇ, ਇੱਧਰਲੀ ਸਾਈਡ ਤੇ ਕਿਤੇ।
ਪਿੱਛੇ ਉਹ ਬੈਕ ਸਾਈਡ ਆ।
ਤੇ ਹੁਣ ਸਾਡੇ ਕੋਲ ਸਮਾਂ ਹੈਗਾ, ਅਸੀਂ ਮੁੜ ਜਾਂਗੇ, ਨਹੀਂ ਪਹਿਲਾਂ ਸੋਚਿਆ ਸੀਗਾ ਕਿ ਰਾਤ ਰਹਿ ਜਾਂਗੇ ਇੱਥੇ।